ਕਿਹੜੇ ਕਿਹੜੇ ਉਮੀਦਵਾਰ ਤੁਹਾਡੇ ਦਿਲ ਦਿਮਾਗ ਨੂੰ ਜੱਚਦੇ ਆ, ਤੁਹਾਡੀ ਸੋਚੀ ਨੂੰ ਸਮਝ ਆਉਂਦੇ ਆ?
ਦੇਖੋ, ਮੇਰੇ ਹਿਸਾਬ ਦੇ ਨਾਲ ਔਰ ਜੋ ਮੈਂ ਮਾਹੌਲ ਦੇਖਿਆ ਹੈ, ਕਾਂਗਰਸ ਪਾਰਟੀ ਤੇ ਆਪਣੇ ਆਮ ਪਾਰਟੀ।
ਕਿਹੜੀਆਂ ਗੱਲਾਂ ਕਰਕੇ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਲੋਕਾਂ ਦੀ ਪਸੰਦ ਬਣੇ ਹੋਏ ਆ?
ਉਹ ਇਸ ਕਰਕੇ ਬਣੇ ਹੋਏ ਨੇ ਕਿ ਉਹਨਾਂ ਨੇ ਕੰਮ ਵੀ ਕਰਾਏ ਨੇ ਔਰ ਹਰ ਬੰਦੇ ਨਾਲ ਤੁਰਦੇ ਵੀ ਨੇ। ਕਿਸੇ ਨੂੰ ਕੋਈ ਪ੍ਰੋਬਲਮ ਹੈ, ਉਹਦੀ ਪ੍ਰੋਬਲਮ ਸੋਲਵ ਕਰਦੇ ਨੇ।
Ludhiana ਲੋਕ ਸਭਾ ਚੋਣਾਂ 1 ਤਰੀਕ ਨੂੰ VOTING ਹੋਣੀ ਹੈ। ਕੀ ਲੱਗਦਾ ਹੈ ਲੁਧਿਆਣੇ ਦਾ ਪਿੰਡਾਂ ਸ਼ਹਿਰਾਂ ਦਾ ਕੀ ਮਾਹੌਲ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ? ਕਿਹੜੀ ਕਿਹੜੀ ਪਾਰਟੀਆਂ, ਕਿਹੜੇ ਕਿਹੜੇ ਉਮੀਦਵਾਰ ਕੀ ਸਮਝ ਆ ਰਹੇ ਆ?
ਕਿ ਰਾਜਾ ਵੜਿੰਗ ਵੀ ਵਧੀਆ ਕੰਮ ਕੀਤਾ ਉਹਨਾਂ ਨੇ। ਇਹਦਾ ਕੰਮ ਕਰਨ ਦਾ ਵਰਕ ਸਟਾਈਲ ਬਹੁਤ ਵਧੀਆ। ਬਾਕੀ ਹਾਂ, ਉਮੀਦ ਪੂਰੀ ਹੈ।
ਉਮੀਦ ਪੂਰੀ ਰਾਜਾ ਵੜਿੰਗ ਤੋਂ? ਪੂਰੀ ਠੀਕ ਹੈ ਬਾਈ।
ਕਾਂਗਰਸ ਤੇ ਆਪ ਦਾ ਹੈਗਾ ਜੀ, ਯਾਨੀ ਕਿ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਦਾ ਹਨਾ ਪਲੱਸ ਪੁਆਇੰਟ ਹੈ ਜੀ, ਯਾਨੀ ਕਿ ਜੀ।
ਠੀਕ ਹੈ ਜੀ। ਸੋ ਰਾਜਾ ਵੜਿੰਗ ਤੋਂ ਪੂਰੀ ਉਮੀਦ ਹੈਗੀ ਹੈ?
ਹਾਂਜੀ, ਹੈਗੀ।
ਕਿਹੜੀਆਂ ਵੱਡੀਆਂ ਪਾਰਟੀਆਂ, ਕਿਹੜੇ ਉਮੀਦਵਾਰ ਤੁਹਾਡੇ ਦਿਲ ਦਿਮਾਗ ਨੂੰ ਸਮਝ ਆਉਂਦੇ ਆ, ਲੁਧਿਆਣੇ 'ਚ ਵਧੀਆ ਕਰ ਸਕਦੇ ਆ?
ਲੁਧਿਆਣੇ ਦੇਖੋ ਜੀ, ਬਿੱਟੂ ਜੀ ਨੇ, ਪੱਪੀ ਜੀ ਨੇ, ਰਾਜਾ ਜੀ ਨੇ। ਅਸੀਂ ਸਾਰੇ ਗਰੋਥ ਚਾਹੁੰਦੇ ਆ, ਸਮਾਰਟ ਸਿਟੀ ਚਾਹੁੰਦੇ ਆ, ਸਭ ਕੁਝ ਚਾਹੁੰਦੇ ਆ, ਲੇਕਿਨ ਉਹ ਬਣਦਾ ਹੀ ਨਹੀਂ, ਮਾਹੌਲ ਹੀ ਨਹੀਂ ਬਣਦਾ।
ਜ਼ੋਰ ਤਾਂ BJP ਦਾ ਕਹਿੰਦੇ ਹੈ, ਠੀਕ ਹੈ ਨਾ, ਬਟ 50-50 ਹੈਗਾ ਹਲੇ, ਕਿਉਂਕਿ ਇੰਡੀਆ ਅਲਾਇੰਸ ਵੀ ਹੈ, ਉਹ ਵੀ ਵਧੀਆ ਕਰ ਰਹੀ ਹੈ, ਬਟ ਹੈ ਟਫ ਟਫ ਹੈ, ਟਫ ਫਾਈਟ ਹੈ ਕਾਫੀ।
ਮੈਡੀਕਲ ਹੋਵੇ, ਕੋਈ ਐਜੂਕੇਸ਼ਨਲ ਹੋਵੇ, ਕਿਵੇਂ?
ਬਟ ਆਬਵੀਅਸ ਸਾਰੀ ਚੀਜ਼ਾਂ ਦੀ ਬਹੁਤ ਨੀਡ ਹੈ।
ਠੀਕ ਹੈ।
ਬਹੁਤ ਪਿਛੜ ਗਿਆ ਪੰਜਾਬ।
ਮੈਡੀਕਲ ਨੂੰ ਤਾਂ ਚਾਹੀਦੀ ਹੈ ਜੀ ਇੰਪਰੂਵਮੈਂਟ ਵਗੈਰਾ, ਲੋੜ ਹੈਗੀ ਹੈ ਮੈਡੀਕਲ ਲੋਕਾਂ ਵਾਸਤੇ, ਥੋੜੀ ਫੈਸਿਲਿਟੀਜ਼ ਵਗੈਰਾ ਲੋਕਾਂ ਨੂੰ ਪ੍ਰੋਵਾਈਡ ਕਰਨੀ ਚਾਹੀਦੀ ਹੈ ਜਿੱਧਰ ਇਹ ਹੋਰ ਬਾਕੀ ਇੰਪਰੂਵਮੈਂਟ ਵਗੈਰਾ ਸਭ ਓਵਰਆਲ, ਮਤਲਬ ਸਾਰੇ ਕਨਸੈਪਟ ਏਰੀਆਜ਼ ਦੇ ਵਿੱਚ ਥੋੜੀ ਥੋੜੀ ਇੰਪਰੂਵਮੈਂਟਸ ਰਿਕੁਆਇਰਡ ਹੈ।
ਇੱਕ ਪਾਰਟੀ ਦਾ ਜ਼ੋਰ ਨਹੀਂ ਹੈ ਇੱਥੇ, ਸਭ ਹੀ ਮਤਲਬ ਕਿ ਆਪਣੇ ਆਪਣੇ ਇਲਾਕੇ ਦੇ ਵਿੱਚ ਅੱਛਾ ਪਰਫਾਰਮ ਕਰ ਰਹੀਆਂ ਨੇ। ਬਾਕੀ ਇਹ ਹੁਣ 4 ਜੂਨ ਤੋਂ ਆਉਣ ਤੱਕ ਰਿਜ਼ਲਟ ਦਾ ਪਤਾ ਚੱਲੇਗਾ ਵੀ ਕਿਹੜੀ ਪਾਰਟੀ ਅੱਛੀ ਹੈ ਤੇ ਕਿਹੜੀ ਪਾਰਟੀ ਨਹੀਂ ਹੈ।
ਕਿਹੜੇ ਕਿਹੜੇ ਉਮੀਦਵਾਰ ਤੁਹਾਡੇ ਦਿਲ ਦਿਮਾਗ ਨੂੰ ਜੱਚਦੇ ਆ, ਤੁਹਾਡੀ ਸੋਚੀ ਨੂੰ ਸਮਝ ਆਉਂਦੇ ਆ?
ਦੇਖੋ, ਮੇਰੇ ਹਿਸਾਬ ਦੇ ਨਾਲ ਔਰ ਜੋ ਮੈਂ ਮਾਹੌਲ ਦੇਖਿਆ ਹੈ, ਕਾਂਗਰਸ ਪਾਰਟੀ ਤੇ ਆਪਣੇ ਆਮ ਪਾਰਟੀ।
ਕਿਹੜੀਆਂ ਗੱਲਾਂ ਕਰਕੇ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਲੋਕਾਂ ਦੀ ਪਸੰਦ ਬਣੇ ਹੋਏ ਆ?
ਉਹ ਇਸ ਕਰਕੇ ਬਣੇ ਹੋਏ ਨੇ ਕਿ ਉਹਨਾਂ ਨੇ ਕੰਮ ਵੀ ਕਰਾਏ ਨੇ ਔਰ ਹਰ ਬੰਦੇ ਨਾਲ ਤੁਰਦੇ ਵੀ ਨੇ। ਕਿਸੇ ਨੂੰ ਕੋਈ ਪ੍ਰੋਬਲਮ ਹੈ, ਉਹਦੀ ਪ੍ਰੋਬਲਮ ਸੋਲਵ ਕਰਦੇ ਨੇ।
Ludhiana ਲੋਕ ਸਭਾ ਚੋਣਾਂ 1 ਤਰੀਕ ਨੂੰ VOTING ਹੋਣੀ ਹੈ। ਕੀ ਲੱਗਦਾ ਹੈ ਲੁਧਿਆਣੇ ਦਾ ਪਿੰਡਾਂ ਸ਼ਹਿਰਾਂ ਦਾ ਕੀ ਮਾਹੌਲ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ? ਕਿਹੜੀ ਕਿਹੜੀ ਪਾਰਟੀਆਂ, ਕਿਹੜੇ ਕਿਹੜੇ ਉਮੀਦਵਾਰ ਕੀ ਸਮਝ ਆ ਰਹੇ ਆ?
ਕਿ ਰਾਜਾ ਵੜਿੰਗ ਵੀ ਵਧੀਆ ਕੰਮ ਕੀਤਾ ਉਹਨਾਂ ਨੇ। ਇਹਦਾ ਕੰਮ ਕਰਨ ਦਾ ਵਰਕ ਸਟਾਈਲ ਬਹੁਤ ਵਧੀਆ।
ਰਾਜਾ ਵੜਿੰਗ ਦਾ।
3 ਮਹੀਨੇ 'ਚ ਇਹਨੇ ਦੱਸਤਾ ਸੀਗਾ, ਜਿੱਦਾਂ ਆਪਣਾ ਟਰਾਂਸਪੋਰਟ ਮੰਤਰੀ ਬਣਾਇਆ।
ਹਾਂ, ਟਰਾਂਸਪੋਰਟ ਬਿਲਕੁਲ ਠੀਕ ਹੈ।
ਮੰਤਰੀ 'ਚ ਨਾਮ ਵੀ ਲੈ ਰਿਹਾ ਵੀ ਇਹਨੇ ਕਰਪਸ਼ਨ ਕੀਤੀ ਆ, ਬਾਕੀ ਉਹ ਤਾਂ ਹੁਣ ਆਏ ਤੇ ਪਤਾ ਲੱਗੂਗਾ। ਬਾਕੀ ਹਾਂ, ਉਮੀਦ ਪੂਰੀ ਹੈ।
ਉਮੀਦ ਪੂਰੀ ਰਾਜਾ ਵੜਿੰਗ ਤੋਂ? ਪੂਰੀ ਠੀਕ ਹੈ ਬਾਈ। ਸਿੰਘ ਸਾਹਿਬ, ਕੀ ਲੱਗਦਾ ਜੀ Ludhiana ਲੋਕ ਸਭਾ ਚੋਣਾਂ ਕੀ ਮਾਹੌਲ ਬਣਿਆ ਹੋਇਆ ਹੈ, ਕਿਹੜੀ ਕਿਹੜੀ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ ਹੈ?
ਜੀ, ਕਾਂਗਰਸ ਤੇ ਆਪ ਦਾ ਹੈਗਾ ਜੀ, ਯਾਨੀ ਕਿ
ਕਾਂਗਰਸ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਚੋਣ ਮੈਦਾਨ ਦੇ ਵਿੱਚ, ਆਪ ਪਾਰਟੀ ਦੇ ਅਸ਼ੋਕ ਪ੍ਰਾਸ਼ਰ ਪੱਪੀ ਨੇ। ਜੇ ਕਾਂਗਰਸ ਦਾ ਤੁਸੀਂ ਨਾਮ ਪਹਿਲਾਂ ਲਿਆ ਵਾ, ਕਾਂਗਰਸ ਦਾ ਕਿਵੇਂ ਜ਼ੋਰ ਲੱਗ ਰਿਹਾ, ਰਾਜਾ ਵੜਿੰਗ ਕੀ ਅਪਰ ਹੈਂਡ ਲੱਗਦਾ, ਕੀ ਪਲੱਸ ਪੁਆਇੰਟ ਲੱਗਦਾ?
ਉਹ ਜੀ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਦਾ ਹਨਾ ਪਲੱਸ ਪੁਆਇੰਟ ਆਈ ਜਾਣੀ ਕਿ ਜੀ।
ਹਾਂ ਵੀ ਕਾਂਗਰਸ ਦੇ ਪ੍ਰਧਾਨ ਨੇ, ਬਹੁਤ ਵੱਡੀ ਗੱਲ ਹੈ।
ਹਾਂਜੀ, ਇਹ ਬਹੁਤ ਵੱਡੀ ਗੱਲ ਆ, ਉਹਨਾਂ ਲਈ ਸੀਟ ਕੱਢਣੀ ਇੱਕ ਮੇਨ ਜਾਣੀ ਕਿ ਹੈਗਾ।
ਕੀ ਕੋਈ ਪ੍ਰੋਜੈਕਟ ਹੋਣ ਕੋਈ, ਜਿਵੇਂ ਮੈਡੀਕਲ ਫੈਸਿਲਿਟੀਆਂ, ਹਸਪਤਾਲ, ਸਕੂਲ ਕੋਈ ਹੈ ਜੀ, ਕਿਹੜੀ ਚੀਜ਼ਾਂ ਦਾ ਵਧੀਆ ਉਮੀਦ ਰੱਖਦੇ ਹੋ ਪ੍ਰੋਜੈਕਟਾਂ ਦੀ?
ਹਾਂਜੀ, ਗੰਦੇ ਨਾਲੇ ਦੀ ਸਮੱਸਿਆ ਬਹੁਤ ਆ ਜੀ ਜਾਣੀ ਕਿ।
ਵੱਡੀ ਹੈ ਲੁਧਿਆਣੇ ਦੀ,
ਹਾਂਜੀ, ਉਹ ਜਾਣੀ ਕਿ ਸਭ ਤੋਂ ਵੱਡੀ ਮੇਨ ਜਾਣੀ ਕਿ ਦਿੱਕਤ ਆ ਜੀ।
ਉਹ ਹੱਲ ਹੋਣਾ ਚਾਹੀਦਾ।
ਉਹਦਾ ਹੱਲ ਹੋਣਾ ਤਾਂ ਚਾਹੀਦਾ।
ਠੀਕ ਹੈ, ਉਸ ਤੋਂ ਇਲਾਵਾ ਜੀ ਸੋ ਰਾਜਾ ਵੜਿੰਗ ਤੋਂ ਪੂਰੀ ਉਮੀਦ ਹੈਗੀ ਹੈ?
ਹਾਂਜੀ, ਹੈਗੀ।
ਜ਼ੋਰ ਤਾਂ ਬੀਜੇਪੀ ਦਾ ਕਹਿੰਦੇ ਹੈ, ਠੀਕ ਹੈ ਨਾ, ਬਟ 50-50 ਹੈਗਾ ਹਲੇ, ਕਿਉਂਕਿ ਇੰਡੀਆ ਅਲਾਇੰਸ ਵੀ ਹੈ, ਉਹ ਵੀ ਵਧੀਆ ਕਰ ਰਹੀ ਹੈ, ਬਟ ਹੈ ਟਫ ਟਫ ਹੈ, ਟਫ ਫਾਈਟ ਹੈ ਕਾਫੀ।
ਬੀਜੇਪੀ ਨੇ ਕਿਹਾ ਵੀ ਅਬ ਕੀ ਬਾਰ 400 ਪਾਰ, 543 ਚੋਂ 400 ਪਾਰ, ਕੀ ਇਹ ਪੋਸੀਬਲ, is viable?
नहीं, वो तो सिर्फ बीजेपी के ਕਾਡਰ को खुश करने के लिए है और तो कुछ नहीं है ये।
ਕਿਹੜੀਆਂ ਵੱਡੀਆਂ ਪਾਰਟੀਆਂ, ਕਿਹੜੇ ਉਮੀਦਵਾਰ ਤੁਹਾਡੇ ਦਿਲ ਦਿਮਾਗ ਨੂੰ ਸਮਝ ਆਉਂਦੇ ਆ, ਲੁਧਿਆਣੇ ਵਿੱਚ ਵਧੀਆ ਕਰ ਸਕਦੇ ਆ?
ਲੁਧਿਆਣੇ ਦੇਖੋ ਜੀ, ਬਿੱਟੂ ਜੀ ਨੇ, ਪੱਪੀ ਜੀ ਨੇ, ਰਾਜਾ ਜੀ ਨੇ।
ਬਿੱਟੂ ਜੀ ਬਾਰੇ ਕਿਹਾ ਗਿਆ, ਕਹਿੰਦੇ ਨਾ ਫੋਨ ਚੱਕਦੇ ਸੀ, ਨਾ ਲੋਕਾਂ ਨੂੰ ਮਿਲਦੇ ਸੀ, ਇਹ ਬੜੇ ਲੋਕਾਂ ਸ਼ਿਕਾਇਤਾਂ ਲੁਧਿਆਣੇ ਸ਼ਹਿਰ ਦੇ।
ਉਹ ਹੌਲੀ ਹੌਲੀ ਅਕਲ ਸਾਰੀ ਆ ਜਾਂਦੀ ਹੈ, ਜਦੋਂ ਉੱਪਰੋਂ ਮੋਦੀ ਜੀ ਬੈਠੇ ਹੋਣਗੇ ਤੇ ਅਕਲ ਸਾਰੀ ਆ ਜਾਂਦੀ ਹੁੰਦੀ ਹੈ।
ਤੇ ਕਿਹੜੇ ਕਿਹੜੇ ਸਿੰਘ ਸਾਹਿਬ ਪ੍ਰੋਜੈਕਟ ਤੁਹਾਨੂੰ ਲੱਗਦਾ ਹੈ ਵੀ ਨੀਡ ਆਫ the R ਨੇ, ਆਉਣ ਵਾਲੇ ਟਾਈਮ 'ਚ ਲੁਧਿਆਣੇ ਚਾਹੀਦੇ ਨੇ?
ਬਹੁਤ ਨੀਡ ਹੈ। ਬਹੁਤ ਨੀਡ ਹੈ ਲੁਧਿਆਣਾ, ਬੜੀ ਚੀਜ਼ਾਂ ਦੀ ਨੀਡ ਹੈ। ਫਸਟ ਏਅਰਪੋਰਟ ਦੀ ਬਹੁਤ ਬਹੁਤ, ਬਟ ਆਬਵੀਅਸਲੀ ਸਾਰੀ ਚੀਜ਼ਾਂ ਦੀ ਬਹੁਤ ਨੀਡ ਹੈ ਉੱਥੇ।
ਕਿਵੇਂ ਜੇ ਕੋਈ ਮੈਡੀਕਲ ਹੋਵੇ, ਕੋਈ ਐਜੂਕੇਸ਼ਨਲ ਹੋਵੇ, ਕਿਵੇਂ ਠੀਕ ਹੈ।
ਬਹੁਤ ਪਿੱਛੜ ਗਿਆ ਪੰਜਾਬ।
ਕਿਹੜੇ ਕਿਹੜੇ ਪ੍ਰੋਜੈਕਟ, ਚਾਹੇ ਮੈਡੀਕਲ ਫੈਸਿਲਿਟੀਆਂ ਨੇ, ਐਜੂਕੇਸ਼ਨ ਫੈਸਿਲਿਟੀਆਂ ਨੇ, ਉਹ ਆਪਣੇ ਸ਼ਹਿਰ ਦੀ ਨੀਡ ਆਫ the R ਹੈਗੀਆਂ ਨੇ, ਕੀ ਲੱਗਦਾ?
ਦੇਖੋ, ਮੈਡੀਕਲ ਨੂੰ ਤਾਂ ਚਾਹੀਦੀ ਹੈ ਜੀ ਇੰਪਰੂਵਮੈਂਟ ਵਗੈਰਾ, ਲੋੜ ਹੈਗੀ ਹੈ ਮੈਡੀਕਲ ਲੋਕਾਂ ਵਾਸਤੇ, ਥੋੜੀ ਫੈਸਿਲਿਟੀਜ਼ ਵਗੈਰਾ ਲੋਕਾਂ ਨੂੰ ਪ੍ਰੋਵਾਈਡ ਕਰਨੀ ਚਾਹੀਦੀ ਹੈ ਜਿੱਧਰ ਇਹ ਹੋਰ ਬਾਕੀ ਇੰਪਰੂਵਮੈਂਟ ਵਗੈਰਾ ਸਭ ਓਵਰਆਲ ਮਤਲਬ ਸਾਰੇ ਕਨਸੈਪਟਸ ਏਰੀਆਜ਼ ਦੇ ਵਿੱਚ ਥੋੜੀ ਥੋੜੀ ਇੰਪਰੂਵਮੈਂਟਸ ਰਿਕੁਆਇਰਡ ਹੈ।
ਕਿਉਂਕਿ ਮੈਡੀਕਲ ਦੀ ਗੱਲ ਹੁੰਦੀ ਹੈ, ਕਹਿੰਦੇ ਹਸਪਤਾਲ ਬੜੇ ਛੋਟੇ ਆ, ਸਰਕਾਰੀ ਹਸਪਤਾਲ ਵੱਡੇ ਚਾਹੀਦੇ ਨੇ, ਆਬਾਦੀ ਵੱਧ ਗਈ ਬਹੁਤ ਜ਼ਿਆਦਾ।
ਹਾਂਜੀ।
ਕਿਵੇਂ ਲੱਗਦਾ ਉਸ ਨਜ਼ਰੀਏ ਨਾਲ?
ਦੇਖੋ ਜੀ, ਪੋਪੂਲੇਸ਼ਨ ਤਾਂ ਹੈ ਹੀ ਹੈ ਜੀ, ਇੱਕ ਇੰਡੀਆ ਦਾ ਮਸਲਾ ਹੈ ਹੀ ਹੈ ਪੋਪੂਲੇਸ਼ਨ ਦਾ। ਉਹ ਤਾਂ ਗਵਰਨਮੈਂਟ ਨੂੰ ਦੇਖੋ ਸੋਚਣਾ ਚਾਹੀਦਾ ਹੀ ਹੈ ਜੀ ਪੋਪੂਲੇਸ਼ਨ ਬਾਰੇ, ਪੀਪਲ ਪ੍ਰੈਫਰੈਂਸ ਦੇਣੀ ਚਾਹੀਦੀ ਹੈ।
ਠੀਕ, ਪ੍ਰੋਜੈਕਟਸ ਦੀ ਬਾਈ ਜੀ ਗੱਲ ਕਰੀਏ, ਚਾਹੇ ਕੋਈ ਹਸਪਤਾਲ ਨੇ ਸਰਕਾਰੀ ਵੱਡੇ, ਏਮਸ, ਪੀਜੀਆਈ, ਐਜੂਕੇਸ਼ਨ ਇੰਸਟੀਟਿਊਸ਼ਨ ਜਾਂ ਏਅਰਪੋਰਟ ਜਾਂ ਵੱਡੇ ਪ੍ਰੋਜੈਕਟ, ਕਿਹੜੇ ਕਿਹੜੇ ਪ੍ਰੋਜੈਕਟਾਂ ਦੀ ਨੀਡ ਲੁਧਿਆਣੇ ਸ਼ਹਿਰ ਨੂੰ ਹੈਗੀ ਹੈ ਲੱਗਦਾ?
ਦੇਖੋ ਜੀ, ਏਅਰਪੋਰਟ ਦੀ ਤਾਂ ਸਭ ਤੋਂ ਮੇਨ ਨੀਡ ਹੈ ਹੀ ਹੈ। ਅੱਜ ਅਸੀਂ ਹੁਣ ਟ੍ਰੇਨ ਲਈ ਖਲੋਤੇ ਹਾਂ ਵੀ ਜਿਹੜਾ ਅਸੀਂ ਮੋਸਟਲੀ ਫਲਾਈਟ 'ਚ ਸਫ਼ਰ ਕਰਨੇ ਆ, ਫਲਾਈਟ 'ਚ ਸਫ਼ਰ ਕਰਨਾ ਸਾਨੂੰ ਚੰਡੀਗੜ੍ਹ ਜਾਣਾ ਪੈਂਦਾ, ਉਹ ਚੰਡੀਗੜ੍ਹ ਵੀ ਇੱਕ ਅੱਧੀ ਫਲਾਈਟ ਮਿਲਦੀ ਹੈ ਜਾਂ ਅੰਮ੍ਰਿਤਸਰ ਜਾਓ। ਲੁਧਿਆਣੇ ਏਅਰਪੋਰਟ ਤੋਂ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ। ਤੇ ਵੱਡੇ ਏਮਸ ਦੇ, ਪੀਜੀਆਈ ਦੀ ਨੀਡ ਹੈ?
ਨੀਡ ਹੈ ਤੇ ਸਹੀ, ਜਿਵੇਂ ਕਿ ਡੀਐਮਸੀ ਹੈ ਤੁਹਾਡਾ, ਓਸਵਾਲ ਹਸਪੀਟਲ ਹੈ।
ਪ੍ਰਾਈਵੇਟ ਨੇ, ਮੈਂ ਸਰਕਾਰੀ ਦੀ ਗੱਲ ਕਰ
ਸਰਕਾਰੀ ਹੈ ਨੀਡ ਤੇ ਦੇਖੋ ਕਿਹਨੂੰ ਨੀਡ ਨਹੀਂ ਹੈ, ਹਰ ਸ਼ਹਿਰ ਨੂੰ ਅੱਛੇ ਅੱਛੇ ਹਸਪੀਟਲਸ ਦੀ ਸਾਰੀ ਨੀਡ ਤੇ ਹੈ ਹੀ ਹੈ। ਤੇ ਜੇ ਸੈਂਟਰਲ ਨਾਲ ਲੋਕਲ ਮਿਲ ਜਾਂਦਾ ਫਿਰ ਤੇ ਪ੍ਰੋਜੈਕਟ ਪੂਰੇ ਹੋ ਜਾਣਗੇ, ਜੇ ਸੈਂਟਰਲ ਨਾਲ ਲੋਕਲ ਨਹੀਂ ਮਿਲਦਾ ਫਿਰ ਉਸੇ ਤਰ੍ਹਾਂ ਹੀ ਆਇਆ ਰਾਮ ਗਿਆ ਰਾਮ, ਬੈਠੇ ਰਹੋ, ਕਰੀ ਜਾਓ, ਗੱਲਾਂ ਕਰੀ ਜਾਓ। ਅਸੀਂ ਸਾਰੇ ਗਰੋਥ ਚਾਹੁੰਦੇ ਹਾਂ, ਸਮਾਰਟ ਸਿਟੀ ਚਾਹੁੰਦੇ ਹਾਂ, ਸਭ ਕੁਝ ਚਾਹੁੰਦੇ ਹਾਂ, ਲੇਕਿਨ ਉਹ ਬਣਦਾ ਹੀ ਨਹੀਂ, ਮਾਹੌਲ ਹੀ ਨਹੀਂ ਬਣਦਾ।